ਗੁਰਸਿੱਖਾਂ ਤੋਂ ਵੀ ਕੁਰਬਾਨ ਬਲਿਹਾਰ ਵਾਰਨੇ ਜਾਣਾ ਹਾਂ, ਜਿਹੜੇ ਭਾਵ ਭਾਵਨਾ ਵਿੱਚ ਆ ਕੇ ਅੰਦਰ ਸ਼ਰਧਾ ਰੱਖ ਕੇ, ਵਿਸ਼ਵਾਸ ਰੱਖ ਕੇ ਆਪਣੇ ਗੁਰੂ ਦੇ ਦਿਨ ਮਨਾਉਂਦੇ ਨੇ, ਗੁਰਪੁਰਬ ਮਨਾਉਂਦੇ ਨੇ। ਵੈਸੇ ਤਾਂ ਬਹੁਤ ਜਗ੍ਹਾ ਤੇ ਬਹੁਤ ਸਿੱਖਾਂ ਦੇ ਗੁਰਦੁਆਰਿਆਂ ਵਿੱਚ ਅੱਜ ਗੁਰਪੁਰਬ ਗਾਇਬ ਹੋ ਗਏ, ਗੁਰਪੁਰਬ ਨਹੀਂ ਮਨਾਏ ਜਾਂਦੇ, ਗੁਰੂ ਦੇ ਦਿਨ ਨਹੀਂ ਮਨਾਏ ਜਾਂਦੇ, ਕਿਉਂਕਿ ਅੱਜ ਬੰਦਿਆਂ ਦੇ ਦਿਨ ਮਨਾਏ ਜਾਂਦੇ ਨੇ। ਜਿਹੜੇ ਮੌਜੂਦਾ ਬੰਦੇ ਹੋਏ ਉਹ ਕਿਸੇ ਸਮੇਂ ਮਰ ਗਏ, ਉਹਨਾਂ ਦੇ ਦਿਨ ਮਨਾਏ ਜਾਂਦੇ ਨੇ। ਪਰ ਗੁਰੂ ਦੇ ਦਿਨ, ਸ਼ਹੀਦਾਂ ਦੇ ਦਿਨ, ਭਗਤਾਂ ਦੇ ਦਿਨ, ਭੱਟਾਂ ਦੇ ਦਿਨ ਅਸੀਂ ਸਾਰੇ ਭੁੱਲ ਗਏ। ਅਸੀਂ ਬੰਦਿਆਂ ਨੂੰ ਅੱਗੇ ਰੱਖ ਲਿਆ, ਗੁਰੂ ਨੂੰ ਪਿੱਛੇ ਕਰ ਦਿੱਤਾ। ਅਸੀਂ ਬੰਦਿਆਂ ਨੂੰ ਅੱਗੇ ਕਰਕੇ ਸ਼ਹੀਦਾਂ ਨੂੰ ਪਿੱਛੇ ਕਰ ਦਿੱਤਾ। ਅਸੀਂ ਬੰਦਿਆਂ ਨੂੰ ਅੱਗੇ ਕਰਕੇ ਭੱਟਾਂ ਨੂੰ, ਭਗਤਾਂ ਨੂੰ ਪਿੱਛੇ ਕਰਕੇ ਰੱਖ ਦਿੱਤਾ। ਸਾਡੇ ਕੋਲ ਗਿਆਰਾਂ ਭੱਟ ਨੇ, ਸਾਡੇ ਕੋਲ ਪੰਦਰਾਂ ਭਗਤ ਨੇ, ਤਿੰਨ ਗੁਰਸਿੱਖਾਂ ਦੀ ਬਾਣੀ ਹੈ। ਤੇ ਜੇ ਸ਼ਹੀਦਾਂ ਦਾ ਜ਼ਿਕਰ ਕਰੀਏ, ਪਤਾ ਨਹੀਂ ਕਿੰਨੇ ਕੁ ਸ਼ਹੀਦ ਨੇ ਸਾਡੀ ਕੌਮ ਦੇ ਅੰਦਰ। ਪਰ ਅਫਸੋਸ ਹੈ, ਅਸੀਂ ਆਪਣੇ ਸ਼ਹੀਦਾਂ ਦੇ ਦਿਨ ਨਹੀਂ ਮਨਾ ਰਹੇ। ਅੱਜ ਭਾਈ ਤਾਰੂ ਸਿੰਘ ਦਾ ਦਿਨ ਬਹੁਤ ਘੱਟ ਗੁਰਦੁਆਰੇ ਮਨਾਉਂਦੇ ਹੋਣਗੇ। ਭਾਈ ਮਨੀ ਸਿੰਘ ਦਾ ਦਿਨ, ਬੋਤਾ ਸਿੰਘ ਗਰਜਾ ਸਿੰਘ ਦਾ ਦਿਨ ਆ ਥੋੜੇ ਦਿਨ ਪਹਿਲਾਂ ਲੰਘ ਕੇ ਗਿਆ। ਬਹੁਤ ਘੱਟ ਸਿੱਖ ਨੇ, ਬਹੁਤ ਘੱਟ ਸਾਡੇ ਪ੍ਰਬੰਧਕ ਕਮੇਟੀਆਂ ਨੇ ਜਿਹੜੇ ਉਹਨਾਂ ਦੇ ਦਿਨ ਮਨਾਉਂਦੇ ਨੇ। ਪਰ ਇੱਥੇ ਤੁਸੀਂ ਡਾਇਰੀ ਚੁੱਕ ਕੇ ਵੇਖ ਲਿਓ, ਰੋਜ਼ਾਨਾ ਕਿਸੇ ਨਾ ਕਿਸੇ ਬਾਬੇ ਦੀ ਬਰਸੀ ਜ਼ਰੂਰ ਹੁੰਦੀ ਹੈ। ਅਸੀਂ ਬੰਦਿਆਂ ਦੇ ਦਿਨ ਮਨਾਏ, ਅਸੀਂ ਬੰਦਿਆਂ ਨਾਲ ਜੁੜ ਗਏ, ਅਸੀਂ ਗੁਰੂ ਨਾਲ, ਆਪਣੇ ਸ਼ਹੀਦਾਂ ਨਾਲ, ਆਪਣੇ ਭਗਤਾਂ ਦੇ ਨਾਲ, ਭੱਟਾਂ ਦੇ ਨਾਲ ਨਹੀਂ ਜੁੜੇ। ਇੱਥੇ ਭਾਈ ਗੁਰਦਾਸ ਕਹਿੰਦੇ ਨੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਈ ਭਗਤ ਗੁਰਪੁਰਬ ਕਰਨ ਦੇ। ਮੈਂ ਉਹਨਾਂ ਗੁਰਸਿੱਖਾਂ ਤੋਂ ਕੁਰਬਾਨ ਬਲਿਹਾਰ ਜਾਣਾ ਹਾਂ ਜਿਹੜੇ ਭਾਉ ਭਗਤੀ ਵਿੱਚ ਆ ਕੇ ਉਸ ਪਰਮਾਤਮਾ ਦਾ ਨਾਮ ਜਪਦੇ ਨੇ, ਉਸ ਗੁਰੂ ਦਾ ਦਿਨ ਮਨਾਉਂਦੇ ਨੇ। ਅੱਜ ਦੇ ਪਾਵਨ ਸ਼ਬਦ ਵਿੱਚ ਸਤਿਗੁਰੂ ਕਹਿੰਦੇ ਨੇ, ਹਉ ਕੁਰਬਾਨੇ ਜਾਊ।